ਇਹ ਕੈਮਰਾ ਹੁਣ ਦੇਖੋ ਇੱਥੇ ਲੱਗ ਗਿਆ। ਇਹ ਸਹੀ ਮਾਇਨੇ ਜਿਹੜਾ ਕੈਮਰਾ ਹੈ, ਇਹ ਇੱਕ ਕਾਰਨਰ, ਜੇ ਉਹ ਕਾਰਨਰ ਤੇ ਲੱਗਿਆ ਹੁੰਦਾ ਤੇ ਇਹਨੇ ਏਰੀਆ ਵੱਧ ਲੈਣਾ ਸੀ। ਤੇ ਡੋਰ ਨੂੰ ਜਿਵੇਂ ਆਪਾਂ ਕੋਠੀ ਵਾਲੇ ਤੇ ਮੇਨ ਡੋਰ ਨੂੰ ਜਿਹੜੀ ਉਹ ਪਾਈਪ ਜ਼ਰੂਰ ਪਾਇਆ ਕਰੋ। ਦੇਖੋ ਹੁਣ ਮੇਨ ਡੋਰ ਨੂੰ ਇੱਥੇ ਪਾਈਪ ਨਹੀਂ ਸੀ ਕੋਈ ਵੀ ਪਾਈ ਉਹਨਾਂ ਦੀ। ਜਦੋਂ ਤੁਸੀਂ ਕੋਠੀ ਪਾਉਣ ਲੱਗਿਆ, ਤੁਸੀਂ ਐਕਸਪਰਟ ਨੂੰ ਜ਼ਰੂਰ ਬੁਲਾਓ। ਇਕੱਲੇ ਮੈਪ ਦੇ ਵਿੱਚ ਤਾਂ ਐਵੇਂ ਕੋਠੀ ਦੇ ਆਲੇ ਦੁਆਲੇ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਏ ਹੋਏ ਹਾਂ ਜੀ ਆਪਾਂ ਪਿੰਡ ਰਾਮਗੜ੍ਹ। ਆਪਾਂ ਇੱਥੇ ਸਾਰਾ Hikvision ਦਾ ਕੰਮ ਕੀਤਾ ਆਪਾਂ। ਇੱਥੇ ਵੀਰ ਦੀ ਮੰਨ ਲਓ ਰਿਕੁਆਇਰਮੈਂਟ ਦੇ ਹਿਸਾਬ ਨਾਲ ਕੰਮ ਕੀਤਾ ਏ। 5 ਮੈਗਾਪਿਕਸਲ ਦਾ ਇੱਥੇ ਕੰਮ ਆ, 5 ਮੈਗਾਪਿਕਸਲ ਦੇ ਕੈਮਰੇ ਲਾਏ ਆ, ਸਾਰਾ ਕੁਝ। ਤੇ ਕੋਠੀ ਤੁਸੀਂ ਦੇਖ ਰਹੇ ਹੋ, ਕੋਠੀ ਬਾਈ ਹੁਣਾਂ ਦੀ ਬਹੁਤ ਮੰਨ ਲਓ ਬਹੁਤ ਸੋਹਣੀ ਬਣਾਈ ਹੋਈ ਆ, ਬਹੁਤ ਪੈਸਾ ਲਾਇਆ ਹੋਇਆ ਹੈ ਨਾ ਕੋਠੀ ਤੇ। ਤੇ ਇਹਦੇ ਜਿਹੜਾ ਕੰਮ ਆ ਆਪਾਂ ਇਹਦੇ ਤੇ, ਇਹ ਵੀ ਆਪਾਂ ਕੋਸ਼ਿਸ਼ ਕੀਤੀ ਹੈ ਨਾ। ਕੁਛ ਇਹਦੇ ਵਿੱਚ ਬਾਈ ਹੁਣਾਂ ਦਾ ਜਿਹੜਾ ਸਿਸਟਮ ਸੀਗਾ ਉਹ ਅੰਡਰਗਰਾਉਂਡ ਕੀਤਾ ਹੋਇਆ ਸੀ। ਕੁਛ ਮੰਨ ਲਓ ਜਿਹੜਾ ਮੈਪ ਦੇ ਅਕੋਰਡਿੰਗ ਇਹਦੇ ਵਿੱਚ ਜਿਹੜੇ ਕੈਮਰੇ ਉਹ ਘੱਟ ਛੱਡੇ ਹੋਏ ਸੀਗੇ, ਪਰ ਬਾਕੀ ਇਹਦੇ ਵਿੱਚ ਕੋਈ ਐਕਸਟਰਾ ਪਾਈਪ ਹੈ ਨਹੀਂ ਸੀ। ਪਰ ਉਹ ਵੀ ਆਪਾਂ ਕੋਸ਼ਿਸ਼ ਕਰਕੇ ਜਿੰਨਾ ਹੋ ਸਕਿਆ ਵੀ ਅੰਡਰਗਰਾਉਂਡ ਕਰਕੇ ਤੇ ਵਧੀਆ ਤਰੀਕੇ ਨਾਲ ਕੰਮ ਕੀਤਾ ਏ। ਤੇ ਆਪਾਂ ਤੁਹਾਨੂੰ ਸਾਰਾ ਕੰਮ ਦਿਖਾਉਂਦੇ ਹਾਂ। ਇਹ ਬਣਾਉਣ ਦਾ ਜਿਹੜਾ ਪਰਪਸ ਆ ਉਹ ਇਹ ਹੈ ਵੀ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਉਹਦੀ ਵਾਇਰਿੰਗ ਆ, ਜਿਹੜੀ ਤਾਰ ਆ, ਉਹ ਸਾਰੀ ਅੰਡਰਗਰਾਉਂਡ ਹੋ ਜੇ, ਵਧੀਆ ਤਰੀਕੇ ਨਾਲ ਹੋ ਜੇ, ਜੋ ਵੀ ਮਟੀਰੀਅਲ ਆ ਉਹ ਵਧੀਆ ਵਰਤਿਆ ਜਾਵੇ। ਤੇ ਜੇ ਆਪਾਂ ਵਧੀਆ ਮਟੀਰੀਅਲ ਤੇ ਚੰਗਾ ਮਟੀਰੀਅਲ ਯੂਜ਼ ਕਰਾਂਗੇ ਤਾਂ ਜਿਹੜੀ ਉਹ ਪ੍ਰੋਬਲਮ ਨਹੀਂ ਆਊਗੀ। ਕੋਸ਼ਿਸ਼ ਹਮੇਸ਼ਾ ਹੀ ਇਹ ਹੁੰਦੀ ਆ ਵੀ ਆਪਾਂ ਵਧੀਆ ਤਰੀਕੇ, ਇਹ ਵੀਡੀਓ, ਇਹ ਜਿਹੜਾ ਆਪਣੇ ਕੋਲ ਕੰਮ ਆ, ਇਹ ਵੀ ਆਪਣੀ ਵੀਡੀਓ ਦੇਖ ਕੇ ਕੰਮ ਆਇਆ ਸੀ ਵੀਰੇ ਦਾ, ਹਨਾ। ਉਹਨੇ ਆਪਾਂ ਤੇ ਭਰੋਸਾ ਕੀਤਾ, ਉਹਦੇ ਲਈ ਧੰਨਵਾਦ ਆ। ਤੇ ਬਾਕੀ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਆ, ਸਾਰਾ ਕੁਝ ਦਿਖਾਉਂਦੇ ਆ। ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੋ ਵੀ ਆਪਣੇ ਪੇਜ ਤੇ ਨਵੇਂ ਆ, ਫਾਲੋ ਜ਼ਰੂਰ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਆਜੋ ਆਪਾਂ ਚੱਲਦੇ ਆ, ਤੁਹਾਨੂੰ ਆਪਾਂ ਸਾਰਾ ਕੰਮ ਦਿਖਾਉਂਦੇ ਆ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਜਿਹੜਾ ਮੇਨ ਪਹਿਲਾਂ ਡੋਰ ਬਾਈ ਹੁਣਾਂ ਦਾ ਜਿਹੜਾ ਡੋਰ ਬਾਈ ਤਕਰੀਬਨ ਖੇਤਾਂ ਦੇ ਵਿੱਚ ਆ ਤੇ ਮੰਨ ਲਓ 20 ਦਾ ਕੋਈ ਨਹੀਂ ਸੀਗਾ, ਉਹ ਜਿਹੜਾ ਮੇਨ ਡੋਰ ਆ ਕਵਰ ਕਰਨਾ ਸੀ ਸਾਰਾ ਲਗਭਗ। ਆਪਾਂ ਪਹਿਲਾ ਕੈਮਰਾ ਜਿਹੜਾ ਉਹ ਇੱਥੇ ਲਗਾਇਆ। ਥੋੜ੍ਹਾ ਜਿਹਾ ਕੈਮਰਾ ਮੰਨ ਲਓ ਜਿਹੜਾ ਇਹਦੀ ਇਹ ਥੰਮਲੇ ਬਣੇ ਹੋਏ ਸੀ, ਇਹਦੀ ਜਿਹੜੀ ਹਾਈਟ ਘੱਟ ਸੀਗੀ ਤੇ ਉਹ ਥੋੜ੍ਹਾ ਜਿਹਾ ਜ਼ਿਆਦਾ ਤੇ ਉਹ ਇਸ ਲਈ ਥੋੜ੍ਹਾ ਉੱਚਾ ਕਰਕੇ ਨਾ ਇਹ ਵੀ ਪ੍ਰੋਪਰ ਆਪਾਂ ਵੇ ਨਾਲ ਲਾਇਆ, ਇਹ ਅੰਡਰਗਰਾਉਂਡ ਤੋਂ ਤਾਰ ਕਰਕੇ ਲਾਇਆ ਇਹ, ਠੀਕ ਆ। ਤੇ ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੈਮਰੇ ਵੱਲ। ਇਹ ਕੋਠੀ ਦੇ ਵਿੱਚ ਆਪਾਂ ਐਂਟਰ ਹੋ ਗਏ ਹਾਂ। ਕੋਠੀ ਤੁਸੀਂ ਦੇਖ ਪਾ ਰਹੇ ਹੋ ਵੀ ਬਹੁਤ ਸੋਹਣਾ ਕੰਮ ਹੋਇਆ ਇਹਦੇ ਵਿੱਚ। ਤੇ ਅੱਗੇ ਨੈਕਸਟ ਆ ਗਿਆ ਆਪਣਾ ਇਹ ਵਾਲਾ ਕੈਮਰਾ। ਇਹ ਸਾਰਾ ਕੋਠੀ ਆ। ਆਪਾਂ ਜੋ ਵੀ ਆਪਣੀ ਵਾਇਰ ਉਹ ਸਾਰੀ ਅੰਡਰਗਰਾਉਂਡ ਆ। ਜਿਹੜੀ ਇਹ ਵਾਇਰ ਦਿਸ ਰਹੀ ਹੈ, ਮੰਨ ਲਓ ਉਹਨੇ ਕੇਬਲ ਵਗੈਰਾ ਹਨਾ, ਉਹਨੇ ਮੰਨ ਲਓ ਮੇਨ ਡੋਰ ਤੇ ਨਹੀਂ ਲੱਗਿਆ। ਤੇ ਇਹਦੀ ਵੀ ਥੋੜ੍ਹਾ ਜਿਹਾ ਇੱਕ ਰੀਜ਼ਨ ਆ ਵੀਰੇ, ਮੈਂ ਦੇਖਿਆ ਵੀ ਆਮ ਹੀ ਮੋਸਟਲੀ ਕੋਠੀਆਂ ਦੇ ਵਿੱਚ ਨਾ, ਜਦੋਂ ਤੁਸੀਂ ਕੋਠੀ ਪਾਉਣ ਲੱਗਿਆ, ਤੁਸੀਂ ਐਕਸਪਰਟ ਨੂੰ ਜ਼ਰੂਰ ਬੁਲਾਓ। ਇਕੱਲੇ ਮੈਪ ਦੇ ਵਿੱਚ ਤਾਂ ਐਵੇਂ ਕੋਠੀ ਦੇ ਆਲੇ ਦੁਆਲੇ ਕੈਮਰੇ ਛੱਡ ਦਿੰਦੇ ਆ ਮੇਨ ਮੇਨ, ਪਰ ਸਾਰੇ ਮੰਨ ਲਓ ਸਹੀ ਤਰੀਕੇ ਨਾਲ ਜੇ ਆਪਾਂ ਪਤਾ ਕਰੀਏ ਤਾਂ ਜਿੱਥੇ ਮੰਨ ਲਓ ਦੇਖ ਕੇ ਪਤਾ ਲੱਗਦਾ ਵੀ ਕਿ ਲੋਕੇਸ਼ਨ ਦੇ ਹਿਸਾਬ ਨਾਲ ਵੀ ਕਿੰਨੇ ਕੈਮਰੇ ਲੱਗਦੇ ਆ। ਤੇ ਇੱਕ ਮੇਨ ਡੋਰ ਨੂੰ ਜਿਵੇਂ ਆਪਾਂ ਕੋਠੀ ਦੇ ਆਲੇ ਦੁਆਲੇ ਮੇਨ ਡੋਰ ਨੂੰ ਜਿਹੜੀ ਉਹ ਪਾਈਪ ਜ਼ਰੂਰ ਪਾਇਆ ਕਰੋ। ਦੇਖੋ ਹੁਣ ਮੇਨ ਡੋਰ ਨੂੰ ਇੱਥੇ ਪਾਈਪ ਨਹੀਂ ਸੀ ਕੋਈ ਵੀ ਪਾਈ ਉਹਨਾਂ ਦੀ, ਉਹ ਉੱਥੋਂ ਕਰਕੇ ਕਿਉਂਕਿ ਫਿਰ ਵੀ ਅਸੀਂ ਜਿਹੜੀ ਉਹ ਐਕਸਟਰਾ ਪਾਈਪ ਪਾਈ ਉੱਥੋਂ ਹਨਾ, ਜਦ ਕਿ ਇਹ ਜਿਹੜੀ ਆ ਥੱਲੇ ਦੀ ਹੈ ਨਾ ਸਾਰੀ ਪਾਈਪ ਪਾ ਕੇ ਜਾਂ ਇਹਦੇ ਅੰਡਰਗਰਾਉਂਡ ਜਿਹੜੀ ਕੈਮਰੇ ਮੇਨ ਡੋਰ ਵਾਸਤੇ ਜ਼ਰੂਰ ਜਿਹੜੀ ਲੈ ਕੇ ਜਾਇਆ ਕਰੋ। ਤੇ ਨੈਕਸਟ ਕੈਮਰਾ ਆਪਣਾ ਇੱਧਰਲੇ ਵਿਹੜੇ ਨੂੰ ਹਨਾ ਆ ਗਿਆ ਜੀ, ਆ ਗਿਆ ਜੀ। ਇਹ ਵੀ ਪ੍ਰੋਪਰ ਜਿਹੜਾ ਆਪਾਂ ਇੱਥੋਂ ਤਾਰ ਉਹ ਕਰਕੇ ਅੰਡਰਗਰਾਉਂਡ ਹੀ ਲਿਆਂਦਾ ਜੀ।
ਹਾਂਜੀ। ਚੱਲਦੇ ਹਾਂ ਆਪਾਂ ਅਗਲੇ ਕੈਮਰੇ ਵੱਲ। ਅੱਗੇ ਆਪਾਂ ਲੌਬੀ 'ਚ ਐਂਟਰ ਹੁੰਦੇ ਹਾਂ। ਕੰਮ ਬਾਕੀ ਵੀਰੇ ਹੁਣਾਂ ਦਾ ਬਹੁਤ ਸੋਹਣਾ ਹੋਇਆ ਵਾ ਤੇ ਉਹਨਾਂ ਦਾ ਕੰਮ ਵੀ ਬਹੁਤ ਵਧੀਆ ਹੋਇਆ ਇਹਦੇ ਵਿੱਚ ਲੱਕੜ ਵਗੈਰਾ ਦਾ, ਹਨਾ, ਤੇ ਸਾਰਾ ਦੇਖ ਪਾ ਰਹੇ ਹੋ। ਨੈਕਸਟ ਕੈਮਰਾ ਜਿਹੜਾ ਆਪਣਾ ਇੱਥੇ ਲੌਬੀ ਦੇ ਵਿੱਚ ਆ। ਇਹ ਵੀ ਜਿਹੜਾ ਹਨਾ ਮੰਨ ਲਓ ਸਾਰਾ ਮੰਨ ਲਓ ਜਿਹੜੇ ਵੀ ਪੁਆਇੰਟ ਸੀ ਮੋਸਟਲੀ ਛੱਡੇ ਹੋਏ ਸੀਗੇ, ਇਹ ਨਕਸ਼ੇ ਦੇ ਹਿਸਾਬ ਨਾਲ ਸੀਗੇ ਹਨਾ। ਇਹ ਤੁਸੀਂ ਮੰਨ ਲਓ ਜਦੋਂ ਵੀ ਕੈਮਰੇ ਲਓ, ਮੰਨ ਲਓ ਜਦੋਂ ਵੀ ਤੁਸੀਂ ਨਵਾਂ ਘਰ ਪਾ ਰਹੇ ਆ, ਜ਼ਰੂਰ ਇੱਕ ਵਾਰੀ ਐਕਸਪਰਟ ਨੂੰ ਜ਼ਰੂਰ ਸੱਦੋ ਵੀਰੇ, ਠੀਕ ਆ। ਤੇ ਉਹਦੇ ਨਾਲ ਪ੍ਰੋਪਰ ਲਾਓ। ਜਿਵੇਂ ਇਹ ਕੈਮਰਾ ਹੁਣ ਦੇਖੋ ਇੱਥੇ ਲੱਗ ਗਿਆ, ਇਹ ਸਹੀ ਮਾਇਨੇ ਜਿਹੜਾ ਕੈਮਰਾ ਹੈ ਇਹ ਇੱਕ ਕਾਰਨਰ ਤੇ, ਜੇ ਉਹ ਕਾਰਨਰ ਤੇ ਲੱਗਿਆ ਹੁੰਦਾ ਤੇ ਇਹਨੇ ਏਰੀਆ ਵੱਧ ਲੈਣਾ ਸੀ ਤੇ ਮੰਨ ਲਓ ਉਹਦੀ ਜਿਹੜਾ ਵਿਊ ਆ ਉਹ ਵਧੀਆ ਆਉਣਾ ਸੀ ਤੇ ਵੱਧ ਆਉਣਾ ਸੀਗਾ, ਹਨਾ। ਤੇ ਉਸ ਤੋਂ ਬਾਅਦ ਇਹ ਵਾਲੀ ਲੌਬੀ ਆ ਗਈ। ਉਸ ਤੋਂ ਬਾਅਦ ਫਿਰ ਇੱਕ ਕੈਮਰਾ ਆਪਣਾ ਉੱਪਰ ਚਲੇ ਗਏ ਆਪਾਂ, ਉਹ ਤੁਸੀਂ ਸਾਹਮਣੇ ਦੇਖ ਪਾ ਰਹੇ ਹੋਵੋਗੇ ਕਾਰਨਰ ਤੇ। ਇਹ ਮੰਨ ਲਓ ਇਹਨੂੰ ਕੋਈ ਐਕਸਟਰਾ ਪਾਈਪ ਹੈ ਨਹੀਂ ਸੀ ਵੀਰੇ। ਇਹ ਫਿਰ ਅਸੀਂ ਬਾਹਰ ਦੀ ਜਿਹੜੀ ਆ ਪਾ ਲਿਆ ਕੇ ਹਨਾ ਤਾਰ ਪਾਈ ਲੱਭ ਕੇ, ਥੋੜ੍ਹਾ ਜਿਹਾ ਮੰਨ ਲਓ ਮਿਹਨਤ ਕਾਫੀ ਹੋਈ ਇਹਦੇ ਤੇ, ਪਰ ਕੋਸ਼ਿਸ਼ ਸਾਡੀ ਮੰਨ ਲਓ ਸਫਲ ਹੋਈ। ਇਹ ਜਿਹੜੀ ਆ ਅੰਡਰਗਰਾਉਂਡ ਹੀ ਆ, ਹਨਾ। ਤੇ ਉਸ ਤੋਂ ਬਾਅਦ ਆਪਾਂ ਚੱਲਦੇ ਬੈਕ ਸਾਈਡ, ਇੱਕ ਬੈਕ ਸਾਈਡ ਵੀ ਘਰ ਦੇ ਕੈਮਰਾ ਲਾਇਆ। ਹਾਂਜੀ, ਜਿਹੜਾ ਇਹ ਲਾਸਟ ਜਿਹੜਾ ਪੰਜਵਾਂ ਕੈਮਰਾ ਇਹ ਆਪਾਂ ਇੱਥੇ ਲਾਇਆ ਜੀ। ਇਹ ਚੀਜ਼ ਇਹ ਵੀ ਹੋਈ ਆ ਵੀ ਇਹਦੇ ਵਿੱਚ ਦੀ ਨਾ ਉਹ ਹੈ ਨਹੀਂ ਸੀਗਾ, ਕੋਈ ਵੀ ਪਾਈਪ ਐਕਸਟਰਾ ਨਹੀਂ ਲੱਭੀ। ਫਿਰ ਇਹ ਜਿਹੜੀ ਥੱਲੇ ਦੀ ਲੈ ਕੇ ਸਿਰਫ ਆਹ ਇੰਨੀ ਕੁ ਜਿਹੜੀ ਪਾਈਪ ਆਪਾਂ ਨੂੰ ਪਾਉਣੀ ਪਈ, ਹੋਰ ਆਪਾਂ ਇਹਦੇ ਤੇ ਕੋਈ ਵੀ ਐਕਸਟਰਾ ਜਿਹੜੀ ਨਹੀਂ ਪਾਈ। ਇਹ ਇੱਥੇ ਆਪਾਂ ਇਹ ਸਾਰਾ ਬੈਕ ਦਾ ਵਿਊ ਲੈਣ ਵਾਸਤੇ ਲਾਇਆ ਜੀ। ਹਾਂ, ਕੋਸ਼ਿਸ਼ ਇਹੀ ਕਰੀਦੀ ਆ ਕਿ ਅੰਡਰਗਰਾਉਂਡ ਹੋ ਜੇ ਸਾਰਾ ਜੀ।